ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਪੂਰੀ ਤਿਆਰੀ ਵਿੱਢ ਲਈ ਗਈ ਹੈ ਔਰ ਇਸ ਵੇਲੇ D G P special law and order Arpit Shukla ji ਸਾਡੇ ਨਾਲ ਹੈਗੇ, ਗੱਲਬਾਤ ਕਰਦੇ। ਸਰ, ਦੋ ਹਜ਼ਾਰ ਚੌਵੀ ਦੇ ਕੁਝ ਹੀ ਦਿਨ ਰਹਿ ਗਏ ਲੋਕ ਸਭਾ ਚੋਣਾਂ ਨੂੰ, ਅਹ ਪੁਲਿਸ ਵੱਲੋਂ ਕੀ ਤਿਆਰੀਆਂ ਨੇ? ਕਿਉਂਕਿ ਅਹ ਲੋਕ ਬੜੀ ਦੁਚਿੱਤੀ ਵਿੱਚ ਹੈਗੇ। ਜਿੱਦਾਂ ਅਹ ਆਪਾਂ ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਥੇ ਵੀ ਵੋਟ ਪਰਸੈਂਟੇਜ ਕਾਫੀ ਘੱਟ ਆਇਆ। ਜਲੰਧਰ ਦੀ ਵੋਟ ਪਰਸੈਂਟੇਜ ਵਧਾਉਣ ਨੂੰ ਪੰਜਾਬ ਪੁਲਿਸ ਦਾ ਕੀ ਉਪਰਾਲਾ ਹੈ?
ਨਹੀਂ, ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈ ਕਿ ਜਿੰਨੇ ਵੀ ਅ, ਸਾਡੇ ਇਲਾਕੇ ਹੈ, ਉਹਦੇ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਜਾਣਗੇ ਔਰ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਹਦਾਇਤਾਂ ਹੈ, ਉਸੇ ਉਸ ਦੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ। ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹੈ, ਉਸ ਤੇ ਸਾਡੀ ਖਾਸ ਨਜ਼ਰ ਬਣੀ ਹੋਈ ਹੈ। ਉਸ ਦੇ ਵਿੱਚ ਪੈਰਾਮਿਲਟਰੀ ਫੋਰਸਸ ਵੀ ਡਿਪਲੋਇਡ ਹੋਣਗੀਆਂ ਔਰ ਅਸੀਂ ਤਕਰੀਬਨ ਅੱਸੀ ਪਰਸੈਂਟ ਮੋਬਿਲਾਈਜੇਸ਼ਨ ਆਪਣੀ ਫੋਰਸ ਦਾ ਪਲਾਨ ਕੀਤਾ ਹੋਇਆ ਹੈ। ਸ਼ਹਿਰ ਦੇ ਵਿੱਚ ਔਰ ਇੰਟਰ ਸਟੇਟ ਬਾਰਡਰ ਤੇ ਸਾਡੇ ਨਾਕੇ ਹੋਣਗੇ, ਜਿਹੜੀ ਨਾਲ ਦੀ ਲੱਗਦੀ ਸਟੇਟਾਂ ਹੈ ਉੱਥੇ ਵੀ। ਪਾਕਿਸਤਾਨ ਤੋਂ ਜਿਹੜੀ ਸਾਡੇ ਇੰਟਰਨੈਸ਼ਨਲ ਬਾਰਡਰ ਹੈ, ਉਸ ਨੂੰ ਵੀ ਸਟਰੈਂਥਨ ਕੀਤਾ ਗਿਆ ਹੈ। ਸੋ ਕੁੱਲ ਮਿਲਾ ਕੇ situation is totally under control ਔਰ ਅ, ਸਾਡੇ ਇਲੈਕਸ਼ਨਸ ਬਿਲਕੁਲ ਪੀਸਫੁਲ ਹੋਣ ਜਾ ਰਹੇ ਹੈ ਔਰ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤੁਹਾਡੀ ਸੇਵਾ ਵਿੱਚ ਔਰ ਇਹ ਜਿਹੜਾ ਲੋਕਤੰਤਰ ਦਾ ਇੱਕ ਪਰਵ ਹੈ, ਇਸ ਨੂੰ ਮਨਾਓ, ਆਪਣਾ ਵੋਟ ਪਾਓ ਔਰ ਹੁੰਮ ਹੁਮਾ ਕੇ ਵੋਟ ਕਰੋ।
ਸ਼ੁ- ਸ਼ੁਕਲਾ ਸਰ, ਇੱਕ ਧਮਕੀ ਆ ਰਹੀ ਹੈਗੀ ਹੈ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਗੁਰਪਤਵੰਤ ਸਿੰਘ ਪੰਨੂ, ਉਹ ਕਹਿੰਦਾ ਵੋਟਾਂ ਵਾਲੇ ਦਿਨ ਧਮਾਕਾ ਕਰਾਂਗੇ।
ਦੇਖੋ, ਬ- ਹੁਣ ਇਹ ਇਸ ਦੇ ਬਾਰੇ ਮੈਂ ਜ਼ਿਆਦਾ ਕਮੈਂਟ ਨਹੀਂ ਕਰਾਂਗਾ।
ਨਹੀਂ, ਬਿਲਕੁਲ ਸਹੀ ਹੈ।
ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ, ਇਹ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਹੈ, ਐਂਟੀ ਨੈਸ਼ਨਲ ਐਲੀਮੈਂਟਸ ਹੈ, ਡਰੱਗ ਸਮਗਲਰਸ ਹੈ, ਸ਼ਰਾਬ ਮਾਫੀਆ ਹੈ, ਇਹਨਾਂ ਸਾਰਿਆਂ ਦੇ ਖਿਲਾਫ ਸਾਡੀ ਮੂਵਮੈਂਟ ਹੈ ਬਣੀ ਹੋਈ ਹੈ ਔਰ ਇਹਨਾਂ ਤੇ ਅਸੀਂ ਐਕਸ਼ਨ ਲੈ ਰਹੇ ਹਾਂ।
ਸਰ, ਕਿੰਨੀਆਂ ਟੁਕੜੀਆਂ ਫਿਲਹਾਲ ਇਸ ਵੇਲੇ ਤੈਨਾਤ ਆ ਤੇ ਹੋਰ ਕਿੰਨੀਆਂ ਆ ਰਹੀਆਂ?
ਇਸ ਵੇਲੇ ਸਾਡੇ ਕੋਲ ਪੱਚੀ ਕੰਪਨੀਆਂ ਪੈਰਾਮਿਲਟਰੀ ਫੋਰਸਸ ਦੀਆਂ ਆਲਰੇਡੀ ਪੰਜਾਬ 'ਚ ਤੈਨਾਤ ਨੇ ਔਰ ਢਾਈ ਸੌ ਕੰਪਨੀ ਔਰ ਇਸ ਤੋਂ ਵੱਧ ਵੀ ਅਸੀਂ ਅ, ਸੋਚ ਰਹੇ ਹਾਂ, ਬਟ ਢਾਈ ਸੌ ਕੰਪਨੀਆਂ ਸਾਡੀ ਪੰਜਾਬ ਦੇ ਵਿੱਚ ਹੀ ਡਿਪਲੋਏ ਹੋਣਗੀਆਂ।
ਨਿਊ ਵੋਟਰਸ ਵਾਸਤੇ ਤੇ ਸੀਨੀਅਰ ਸਿਟੀਜ਼ਨ ਵਾਸਤੇ ਕੋਈ ਸਪੈਸ਼ਲ ਮੁਹਿੰਮ ਜਿਹੜੀ?
ਸਾਡੀ ਕੰਟਰੋਲ ਰੂਮ ਚੌਵੀ ਘੰਟੇ ਤਤਪਰ ਹੈ। ਜੇ ਕਿਸੇ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈ, ਨਾ ਸਿਰਫ ਲਾਅ ਐਂਡ ਆਰਡਰ ਤੋਂ ਲੈ ਕੇ ਬਟ ਹੋਰ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ, ਤੇ ਜ਼ਰੂਰ ਸਾਡੇ ਨਾਲ ਇੱਕ ਇੱਕ ਦੋ ਤੇ ਕੰਟੈਕਟ ਕਰੋ। We are there to help.
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਅਰਪਿਤ ਸ਼ੁਕਲਾ ਜੀ, D G P special law and order. ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਅ, ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਜਿਹੜੀਆਂ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਨੇ, ਉਹਦੇ ਵਿੱਚ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕੋਤਾਹੀ ਨਹੀਂ ਹੋਣ ਦਿੱਤੀ ਜਾਵੇਗੀ। ਇਹ ਸਪੈਸ਼ਲ ਕਰਕੇ ਉਹਨਾਂ ਨੇ ਕਿਹਾ ਹੈਗਾ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।